ਹਾਂਜੀ, ਪਿੰਡ ਕਾਲੇ ਕੇ ਬਲੌਗ 'ਚ, ਨਹੀਂ ਪਿੰਡ ਕਾਲੇ ਕੇ ਨਹੀਂ, ਮੂੰਹ ਚੜ੍ਹਿਆ ਵਾ ਨਾ ਫਿਰ ਉਹ ਬਲੌਗ ਦਾ ਨਾਂ ਬਲੌਗ veerpal kaur ਦੇ ਨਾਂ 'ਤੇ। ਅਤੇ ਤੁਸੀਂ ਇਹਨੂੰ ਬਲੌਗ ਨੂੰ ਵੀ ਬਹੁਤ ਜ਼ਿਆਦਾ ਸਪੋਰਟ ਕਰਨੀ, ਜਿਵੇਂ ਪਿੰਡ ਕਾਲੇ ਕਿਆਂ ਨੂੰ ਕੀਤਾ ਹੈਗਾ, ਇਹਨੂੰ ਵੀ ਵੱਧ ਤੋਂ ਵੱਧ ਤੁਸੀਂ ਪਿਆਰ ਦੇਣਾ ਵਾ। ਅਤੇ ਆਪਾਂ ਤੁਹਾਨੂੰ ਦਿਖਾਉਣੇ ਆ ਕੁਛ, ਆਪਾਂ ਅੰਬ ਦਾ ਅਚਾਰ ਪਾਇਆ ਵਾ, ਪਾਉਣਾ ਵਾ, ਉਹ ਆਪਾਂ ਕੱਲ੍ਹ ਨੂੰ ਵੀਡੀਓ 'ਚ ਦਿਖਾਵਾਂਗੇ। ਅਤੇ ਆਪਾਂ ਚੀਰ ਕੇ ਅਤੇ ਧੁੱਪੇ ਰੱਖਤੇ ਸੀ, ਤੁਹਾਨੂੰ ਦਿਖਾਉਣੇ ਆ। ਇੱਕ ਆਪਣਾ ਵਿਹੜਾ ਵੂਹੜਾ ਧੋਣ ਵਾਲਾ, ਸਫਾਈਆਂ ਕਰਨ ਵਾਲੀਆਂ ਸੀ, ਆਪਾਂ ਉਹ ਕੀਤੀਆਂ ਗੀਆਂ। ਹੁਣ ਆਪਾਂ ਕੰਮ ਧੰਦਾ ਨਿਬੇੜ ਕੇ ਅਤੇ ਹੁਣ ਆਪਾਂ ਲੱਗੇ ਹਾਂ ਕੁੜਤੇ ਪਜਾਮੇ ਦੀ ਸਿਲਾਈ ਕਰਨ। ਅਤੇ ਲਓ ਜੀ, ਤੁਸੀਂ ਵੇਖੋ, ਆਪਣਾ ਅਚਾਰ ਸੁੱਕਣਾ ਪਾਇਆ ਵਾ ਅਤੇ ਇੱਕ ਆਪਾਂ ਵਿਹੜਾ ਧੋਤਾ ਹੈਗਾ। ਅਤੇ ਫਿਰ ਤੁਹਾਨੂੰ ਫੇਰ ਮਿਲਦੇ ਹਾਂ ਅਸੀਂ ਕਿਸੇ ਨਵੀਂ ਵੀਡੀਓ ਨਾਲ। ਅਤੇ ਲੋ ਬਹੁਤ ਧੰਨਵਾਦ ਮੇਰੀਆਂ ਭੈਣਾਂ, ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਨਵੀਂ ਵੀਡੀਓ ਬਣਾਈ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ ਪਹੁੰਚੇ। ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ। ਲਓ ਜੀ, ਇਸ ਤਰ੍ਹਾਂ ਆਪਾਂ ਹੁਣ ਇਹਨੂੰ ਧੁੱਪੇ ਪਾ ਤਾ, ਚੰਗੀ ਤਰ੍ਹਾਂ ਸੁਕਾ ਕੇ ਤੇ ਇਹਨੂੰ ਫਿਰ ਲੈ ਕੇ ਜਾਵਾਂਗੇ। ਇਹ ਆਪਣੇ ਕੋਲ ਟੋਕਰੀ ਵੱਡੀ ਸੀਗੀ ਅਤੇ ਆਪਾਂ ਇਹਦੇ ਵਿੱਚ ਪਾਣੀ ਸੁਕਾ ਲਿਆ ਸੀਗਾ। ਲਓ ਜੀ, ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਤਿੰਨ ਚਾਰ ਵਾਰੀ ਆਪਾਂ ਵਿੱਚ ਦੀ ਹੱਥ ਮਾਰ ਕੇ ਜਾਵਾਂਗੇ। ਤੁਸੀਂ ਵੀ ਅਚਾਰ ਪਾਉਣਾ ਤਾਂ ਇਸ ਤਰ੍ਹਾਂ ਪਾਇਓ ਅਤੇ ਐਂ ਚੰਗੀ ਤਰ੍ਹਾਂ ਧੁੱਪ ਲਵਾ ਕੇ ਪਾਇਓ, ਸਾਲੋ ਸਾਲ ਅਚਾਰ ਨਹੀਂ ਖਰਾਬ ਹੁੰਦਾ ਅਤੇ ਨਾ ਹੀ ਜ਼ਿਆਦਾ ਤੇਲ ਪਾਉਣ ਦੀ ਜ਼ਰੂਰਤ ਪੈਂਦੀ ਹੈ ਫਿਰ। ਲਓ ਜੀ, ਆਪਾਂ ਤੁਹਾਨੂੰ ਦਿਖਾਉਣੀ ਆ, ਆਪਾਂ ਪਾਉਣ ਲੱਗੇ ਹਾਂ ਅੰਬ ਦਾ ਅਚਾਰ। ਅਤੇ ਪਹਿਲਾਂ ਤਾਂ ਆਪਾਂ ਇਹ ਚੀਰ ਕੇ ਅਤੇ ਨੂਣ ਪਾ ਕੇ ਲਾ ਕੇ ਅਤੇ ਰੱਖਤਾ ਸੀ ਇੱਕ ਦਿਨ ਇੱਕ ਰਾਤ ਤੱਕ। ਦੇਖੋ ਜੀ, ਹੁਣ ਮੈਂ ਕੈਮਰਾ ਬਾਹਰ ਲੈ ਕੇ ਆਈ ਸੀ ਮੋਬਾਈਲ, ਮੈਂ ਕਿਹਾ ਮੈਂ ਦਿਖਾਵਾਂ ਆਪਦੇ ਯੂਟਿਊਬ ਫੈਮਿਲੀ ਪਰਿਵਾਰ ਨੂੰ। ਦੇਖੋ ਜੀ, ਇਹ ਆਪਾਂ ਦੋ ਤਿੰਨ ਘੰਟੇ ਲਈ ਧੁੱਪ ਲਵਾਉਣੀ ਆ ਇਹਨੂੰ, ਫਿਰ ਆਪਾਂ ਪਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਫਿਰ ਇਹ ਇਸ ਤਰ੍ਹਾਂ ਚੰਗੀ ਤਰ੍ਹਾਂ ਸੁਕਾਇਆ ਹੋਵੇ ਨਾ ਤੇ ਫਿਰ ਇਹ ਖਰਾਬ ਨਹੀਂ ਹੁੰਦਾ ਵਾ। ਲਓ ਜੀ ਦੇਖੋ, ਇਹ ਆਪਾਂ ਅੰਬ ਦਾ ਅਚਾਰ ਕੱਲ੍ਹ ਚੀਰ ਕੇ ਨੂਣ ਪਾ ਕੇ ਕੋਲੀ ਸਾਰਾ ਨੂਣ ਪਾਤਾ ਸੀ ਅਤੇ ਫਿਰ ਆਪਾਂ ਇਹਨੂੰ ਅੱਜ ਸੁਕਾ, ਪਹਿਲਾਂ ਦੋ ਤਿੰਨ ਘੰਟੇ ਤੋਂ ਰੱਖਿਆ। ਆ ਵੀ ਆਪਣੇ ਕੋਲੇ ਹੈਗੀ ਆ ਛਾਨਣੀ ਵੱਡੀ ਸਾਰੀ ਆਪਣੇ ਕੋਲ ਹੈਗੀ ਆ।
ਆਪਾਂ ਦਸ ਕਿਲੋ ਅੰਬ ਸੀਗੇ, ਫਿਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਹੀ ਪਾਤਾ ਸੀਗਾ। ਅਤੇ ਫਿਰ ਚੰਗੀ ਤਰ੍ਹਾਂ ਚਾਹ ਆਪਣਾ ਡੱਬਾ ਪਿਆ ਗਾ, ਇਹ ਫਿਰ ਆਪਾਂ ਇਹਦੇ 'ਚ ਪਾਵਾਂਗੇ। ਕੇਰਾ ਫਿਰ ਮੈਂ ਇਹਦੇ 'ਚ ਨੂਣ ਪਾ ਕੇ ਕੱਲ੍ਹ ਰੱਖਿਆ ਸੀਗਾ। ਦੇਖੋ ਜੀ, ਅੱਜ ਫਿਰ ਇਹਨੂੰ ਮੈਂ ਦੁਬਾਰਾ ਫੇਰ ਧੋਤਾ, ਧੋ ਕੇ ਸੁੱਕਣਾ ਪਾਤਾ ਧੁੱਪੇ। ਆਪਾਂ ਇਹਦੇ 'ਚ ਹੀ ਪਾਵਾਂਗੇ ਅਚਾਰ ਅੰਬ ਦਾ। ਆਹ ਸੀ ਆਪਣੀ ਟੋਕਰੀ ਖੁੱਲ੍ਹੀ ਡੁੱਲੀ, ਆਪਣੇ ਕੋਲ ਐਂ ਟੋਕਰੀਆਂ ਕਈ ਹੁੰਦੀਆਂ ਗਾ, ਕਿਉਂਕਿ ਲੋੜ ਪੈਂਦੀ ਰਹਿੰਦੀ ਇਹਨਾਂ 'ਚ ਚੀਜ਼ਾਂ ਦੀ ਘਰਾਂ 'ਚ ਆਪਾਂ ਨੂੰ। ਦੇਖੋ ਜੀ, ਆਹ ਡਿ ਡੱਬਾ ਹੈਗਾ ਪੰਦਰਾਂ ਕਿੱਲੋ ਦਾ, ਇਹਦੇ 'ਚ ਆਪਾਂ ਅਚਾਰ ਪਾਵਾਂਗੇ। ਦੇਖੋ ਜੀ, ਅੱਜ ਆਪਾਂ ਵਿਹੜਾ ਵੀ ਧੋਤਾ ਹੈਗਾ ਅਤੇ ਆਪਣਾ ਦੇਖੋ ਜੀ ਟਟੀਰੀ ਆ, ਦੇਖੋ ਨਹਾਈ ਜਾਂਦੀ ਆ। ਇਹ ਆਪਣਾ ਥੋੜ੍ਹਾ ਥਾਂ ਨੀਵਾਂ ਸੀਗਾ, ਇੱਥੇ ਕਣਕ ਦਾ ਢੇਰ ਲਾਉਣ ਕਰਕੇ ਉਦੋਂ ਨਾ ਟਰੈਕਟਰ ਉਹ ਟਰਾਲਾ ਗਾਂਹ ਪਿਛਾਂਹ ਕਰਦਿਆਂ ਨੇ ਨਾ ਥਾਂ ਨੀਵਾਂ ਕਰਤਾ ਆ ਵੀ, ਤਾਂ ਹੀ ਇਸ ਤਰ੍ਹਾਂ ਆਪਣੇ ਹੋਇਆ ਵਾ, ਕਿਉਂਕਿ ਜੱਟਾਂ ਦੇ ਘਰੇ ਇਹ ਚੀਜ਼ਾਂ ਕਿੱਥੇ ਛੇਤੀ ਕਾਮਯਾਬ ਹੁੰਦੀਆਂ ਨੇ। ਇਹ ਟਰਾਲਾ ਲਾਇਆ ਸੀ, ਬੰਦਾ ਸੀ ਉਹਨੂੰ ਜਾਣ ਜਾ, ਅਤੇ ਉਹਨੇ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਵਿਹੜਾ ਪੱਟ ਤਾ, ਕੁਛ ਤਾਂ ਆਪਾਂ ਪੱਟ ਕੇ ਲਾ ਲਈਆਂ ਸੀ। ਜੇ ਇਹਦੀ ਤਾਂ ਪਾ ਪੱਟੀ ਗਏ ਅਤੇ ਫਿਰ ਗਾਂਹ ਦੀਆਂ ਇਹ ਨਾਲ ਦੀਆਂ ਇੱਟਾਂ ਨਹੀਂ ਮੁੜ ਕੇ ਮਿਲੀਆਂ ਹੈਗੀਆਂ। ਅਤੇ ਫਿਰ ਇਹ ਆਹ ਆਪਾਂ ਫਿਰ ਪੱਟਿਆ ਨਹੀਂ ਵੀ ਗਾਂਹ ਦੀਆਂ ਵਿਹੜਾ ਬਾਹਲਾ ਖਰਾਬ ਹੋਈ ਜਾਂਦਾ ਹੈਗਾ। ਦੇਖੋ ਜੀ, ਅੱਜ ਆਪਾਂ ਵਿਹੜਾ ਧੋਤਾ ਹੈਗਾ, ਟਟੀਰੀ ਭੱਜ ਗਈ ਆਪਾਂ ਨੂੰ ਵੇਖ ਕੇ, ਕਿਉਂਕਿ ਇਹਨਾਂ ਪਾਣੀ ਦੇ ਵਿੱਚ ਨਹਾਊਗੀ। ਹੁਣ ਦੇਖੋ ਜੀ ਆ ਗਈ। ਲਓ ਜੀ, ਅਤੇ ਅੱਜ ਆਪਾਂ ਵਿਹੜਾ ਧੋਤਾ ਸੀਗਾ, ਸਾਫ ਸਫਾਈਆਂ ਕੀਤੀਆਂ ਸੀਗੀਆਂ ਅਤੇ ਆਪਾਂ ਅੰਬ ਦਾ ਅਚਾਰ ਪਾਉਣ ਲੱਗੇ ਹਾਂ। ਜੇ ਕਿਸੇ ਨੂੰ ਜ਼ਰੂਰਤ ਹੋਵੇ ਜ਼ਰੂਰ ਸੰਪਰਕ ਕਰੇ, ਨੰਬਰ ਆਪਾਂ ਦੇਵਾਂਗੇ। ਦੇਖੋ ਜੀ, ਅਤੇ ਆਹ ਆਪਣਾ ਟੋਕਰਾ ਭਰਿਆ ਪਿਆ ਹੈਗਾ ਅਤੇ ਆਪਾਂ ਅਚਾਰ ਵੀ ਵੇਚਦਾ ਪਾ ਕੇ ਸੇਲ ਕਰ ਦਾਂਗੇ। ਅਤੇ ਜੇ ਕਿਸੇ ਨੇ ਅਚਾਰ ਲੈਣਾ ਹੋਵੇ, ਅੰਬ ਲੈਣੇ ਹੋਵੇ, ਇਸ ਤਰ੍ਹਾਂ ਆਪਾਂ ਅੰਬ ਵੀ ਦੇ ਦਾਂਗੇ, ਕਿਉਂਕਿ ਆਪਣੇ ਦੋ ਬੂਟੇ ਆ। ਚਿਰ ਇੰਨਾ ਤਾਂ ਆਪਾਂ ਤੋਂ ਵੀ ਨਹੀਂ ਨਾ ਖਾਧਾ ਜਾਣਾ, ਹੁਣ ਦਸ ਕਿੱਲੋ ਤਾਂ ਆਪਾਂ ਪਾ ਲਾਂਗੇ। ਵੈਸੇ ਉਹਦੇ ਵਿੱਚ ਜੇ ਕਿਸੇ ਨੇ ਲੈਣਾ ਵੀ ਹੋਇਆ ਆਪਾਂ ਦੇ ਵੀ ਦੇਵਾਂਗੇ। ਲਓ ਜੀ, ਦੇਖੋ ਜੀ, ਟਟੀਰੀ ਬਹੁਤ ਸੋਹਣੀ ਲੱਗਦੀ ਨਹਾਈ ਜਾਂਦੀ ਆ। ਮੈਂ ਅੰਦਰ ਚਾਹ ਧਰ ਕੇ ਸੀ, ਕੰਮ ਧੰਦਾ ਨਿਬੇੜ ਲਿਆ ਅਤੇ ਮੈਂ ਅੰਦਰ ਆਰਾਮ ਕੀਤਾ। ਅਤੇ ਆਹ ਆਪਣੇ ਇੱਧਰ ਕੰਧੋਲੀ 'ਤੇ ਅੰਬ ਪਏ ਸੀਗੇ, ਮੈਂ ਕਿਹਾ ਮੈਂ ਤਾਂ ਖਾਵਾਂ, ਨਾਲੇ ਮਾੜੇ ਜਿਹੇ ਹੱਥ ਜਿਹਾ ਮਾਰ ਕੇ ਆਵਾਂ। ਟਾਈਮ ਦਿਨ ਦਾ ਇੱਕ ਵੱਜਿਆ ਪਿਆ ਗਾ, ਅੱਜ ਤਾਂ ਇੰਨਾ ਲੇਟ ਹੋ ਗਈ। ਅਤੇ ਬਸ ਆਪਾਂ ਇਹਨੂੰ ਦੋ ਕੁ ਵਜੇ ਨਾ ਫਿਰ ਜ਼ਿਆਦਾ ਚੀੜਾ ਜਿਹਾ ਨਾ ਹੋ ਜੇ। ਇਹ ਮੈਂ ਗਿਆਰਾਂ, ਸਾਢੇ ਕੁ ਗਿਆਰਾਂ ਦਾ ਟਾਈਮ ਸੀ ਜਦੋਂ ਪਾ ਕੇ ਗਈ ਸੀ। ਫਿਰ ਆਪਾਂ ਦੋ ਕੁ ਵਜੇ ਇਹਨੂੰ ਸਾਰਾ ਸਾਫ ਭਾਂਡੇ 'ਚ ਪਾ ਕੇ ਲੈ ਜਾਂਗੇ। ਇਹ ਫਿਰ ਮੇਰੇ ਕੋਲ ਚਾਦਰ ਸੀ, ਘਸੀ ਵੀ ਪਈ ਸੀ ਚਾਦਰ, ਮੈਂ ਇਹ ਆਏਂ ਰੱਖ ਲਈ। ਮੈਂ ਕਿਹਾ ਜੀ ਮਿੱਟੀ ਘੱਟਾ ਹਵਾ ਵਗਣ ਲੱਗੀ ਨਾ ਤਾਂ ਆਪਾਂ ਇਹਨੂੰ ਫੋਲਡ ਉੱਪਰ ਕਰ ਦਾਂਗੇ। ਪਰ ਨਹੀਂ, ਅੱਜ ਤਾਂ ਬਹੁਤ ਵਧੀਆ ਦਿਨ, ਅੱਜ ਹਨੇਰੀ ਹੈ ਨਹੀਂ, ਕੱਲ੍ਹ ਬਹੁਤ ਸਾਰਾ ਦਿਨ ਹਨੇਰੀ ਵਗੀ ਗਈ। ਲਓ ਜੀ, ਅਤੇ ਆਪਾਂ ਥੋੜ੍ਹਾ ਜਿਹਾ ਪਾਣੀ ਸੁਕਾ ਦਈਏ, ਕਿਉਂਕਿ ਜ਼ਿਆਦਾ ਪਾਣੀ ਖੜ੍ਹਨ ਦੇ ਨਾਲ ਵੀ ਫਿਰ ਇੱਟਾਂ ਬੈਠਣ ਦਾ ਡਰ ਰਹਿੰਦਾ ਵਾ। ਤੂੰ ਤਾਂ ਟਟੀਰੀ ਨਹਾਉਂਦੀ ਜਾਂਦੀ ਸੀਗੀ, ਪਰ ਫਿਰ ਵੀ ਪਾਣੀ ਤਾਂ ਆਪਾਂ ਕੱਢਾਂਗੇ। ਲਓ ਜੀ, ਵੇਪਰ ਨਾਲ ਆਪਾਂ ਕੱਢਦੇ ਹਾਂ ਪਾਣੀ।
ਹਾਂ ਹੀ ਹੋ ਜਾਂਦਾ ਗਾ। ਟਰਾਲੀ ਵਾ ਜ਼ਿਆਦਾ ਭਰੀ ਵੀ ਸੀਗੀ ਕਿ ਉਹਦੀ ਦੂਜੇ ਦੇ ਉਦੋਂ ਆਹ ਸੀਗਾ ਕਰੋਨੇ ਜਿਹੇ ਦਾ ਸੀਗਾ, ਉਦੋਂ ਕਹਿੰਦੇ ਸੀ ਘਰੇ ਕਣਕ ਲਾਉਣ ਨੂੰ ਤੇ ਨਿਜਾਨ ਸੀ, ਉਹ ਗਾਂਹ ਪਿਛਾਂਹ ਕਰੀ ਗਿਆ ਤੇ ਇੰਨਾ ਇੰਨਾ ਥਾਂ ਆਪਣਾ ਉਦੋਂ ਢੇਰ ਘਰੇ ਲਾਇਆ ਸੀ ਕਣਕ ਦਾ, ਤੇ ਐਂ ਥਾਂ ਬਲਾਈ ਹੋਰ ਹੀ ਲੱਗਦਾ ਗਾ। ਫਿਰ ਪੱਟ ਕੇ ਲਾਉਣ ਲੱਗੇ ਤੇ ਉਹ ਗਾਂਹ ਦੀ ਗਾਂਹ ਇੱਟਾਂ ਹੀ ਪੱਟੀ ਜਾਂਦੀਆਂ, ਕੋਈ ਜ਼ਿਆਦਾ ਸਪੋਰਟ ਕਰਕੇ ਇੱਟਾਂ ਟੁੱਟੀਆਂ ਨਿਕਲਦੀਆਂ ਸੀ। ਫਿਰ ਮੈਂ ਕਿਹਾ ਚੱਲ ਛੱਡੋ ਖੜਾ, ਹਾਂ ਕੀ ਹੁੰਦਾ ਗਾ। ਚਲੋ ਜੀ, ਇਹ ਵੀਡੀਓ ਆਪਣੀ ਆਊਗੀ ਹਾਂ veerpal kaur vlogs ਤੇ, ਤੇ ਤੁਹਾਨੂੰ ਸ਼ਾਮ ਨੂੰ ਵੀ ਦਿਖਾਵਾਂਗੇ। ਲਓ ਜੀ, ਇੱਧਰ ਆਪਾਂ ਵਾਈਪਰ ਰੱਖ ਦਿੱਤਾ, ਆਹ ਬਾਲਟੀ ਪੋਚੇ ਵਾਲੀ, ਆਹ ਵਾਈਪਰ ਰੱਖਤਾ ਆਪਣੇ ਮਗਰਲੇ ਪਾਸੇ ਕੋਠੇ 'ਤੇ ਲੰਘਾ ਜਾਵਾ। ਤੇ ਇਹ ਹੁਣ ਝਾਰਨੀ ਆਪਣੀ ਗਈ ਸੁੱਕ, ਇਹਨੂੰ ਅੰਦਰ ਲੈ ਜਾਈਏ, ਚ ਮੇਰੀ ਪਾਛਮ ਪਾ ਕੇ ਰੱਖੀ ਵੀ ਹੁੰਦੀ ਆ, ਤੇ ਫਿਰ ਮੈਨੂੰ ਲੋੜ ਸੀ ਤੇ ਮੈਂ ਪਾਛਮ ਕੱਢ ਕੇ ਤੇ ਰੱਖਤੀ ਸੀ ਉੱਥੇ। ਚਲੋ ਜੀ ਠੀਕ ਆ, ਫੇਰ ਮਿਲਦੇ ਆ ਸ਼ਾਮ ਨੂੰ ਜਦੋਂ ਆਪਾਂ ਅਚਾਰ ਪਾਉਣ ਲੱਗੇ। ਲਓ ਜੀ।